Sarbjit sangrurvi ਦਾ ਗੀਤ। ਤੂੰ ਪੜ੍ਹ ਕੇ ਮਾਂ ਬਾਪ ਦਾ ਮਾਣ ਵਧਾਈਂ, ਬਣ ਕੇ ਅਫਸਰ ਕਿਸੇ ਦਾ ਨਾ ਦਿਲ ਦੁਖਾਈਂ। ਪੜ੍ਹ ਲੈ ਤੂੰ, ਪੜ੍ਹ ਲੈ ਤੂੰ ਮਨ ਲਗਾ ਕੇ, ਪੜ੍ਹਾਈ ਕਰ ਲੈ, ਗਿਆਨ ਦੇ ਭੰਡਾਰ ਨਾਲ ਦਿਮਾਗ ਭਰ ਲੈ। ਵਿੱਦਿਆ ਨਾਲ ਪਿਆਰ ਸੰਗਰੂਰਵੀ ਹੱਦੋਂ ਵੱਧ ਪਾ ਲੈ। ਕਰ ਲੈ ਪੜ੍ਹਾਈ ਤੂੰ ਵੀਰਾ, ਕਰ ਲੈ ਪੜ੍ਹਾਈ ਤੂੰ ਵੀਰਾ, ਆਪਣਾ ਗਿਆਨ ਵਧਾ ਲੈ। ਤੂੰ ਪੜ੍ਹ ਕੇ ਮਾਂ ਬਾਪ ਦਾ ਮਾਣ ਵਧਾਈਂ, ਬਣ ਕੇ ਅਫਸਰ ਕਿਸੇ ਦਾ ਨਾ ਦਿਲ ਦੁਖਾਈਂ। ਪੜ੍ਹ ਲੈ ਤੂੰ ਮਨ ਲਗਾ ਕੇ ਪੜ੍ਹਾਈ।